ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਕਲਗੀਧਰ ਦਸ਼ਮੇਸ਼ ਪਿਤਾ ਜੀ ਦਾ ਨਾਰਾ ਬੁਲੰਦ ਕਰੋ ਪਹਿਲਾਂ ਸਭ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਦੋਂ ਕਿਸਾਨ ਮੋਰਚਾ ਲੱਗਿਆ ਏ ਬੜੇ ਬਹੁਤ ਵੱਡੇ ਸਮੇਂ ਤੋਂ, ਇਹ ਸਾਡਾ ਕਿਸਾਨ ਮੋਰਚਾ ਨਹੀਂ ਰਹਿ ਗਿਆ, ਇਹ ਸਾਡੀ ਅਣਖ ਤੇ ਇੱਜ਼ਤ ਦਾ ਮਸਲਾ ਹੈ। ਇਹ ਜਿੱਥੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇੱਥੇ ਆਪਦਾ ਬਲੀਦਾਨ ਦਿੱਤਾ, ਉੱਥੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਦੀ ਗੋਦ ਵਿੱਚ ਬੈਠੇ ਆ। ਅਸੀਂ ਕੋਈ ਦਿੱਲੀ ਅੱਗੇ ਤਰਲਾ ਨਹੀਂ ਮਾਰਨ ਆਏ, ਅਸੀਂ ਕੋਈ ਮਿੰਨਤ ਕਰਨ ਨਹੀਂ ਆਏ। ਮੈਂ ਇੱਕ ਨਾਰਾ ਲਾਉਂਗਾ, ਸਾਰਿਆਂ ਨੇ ਬੋਲਣਾ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਇੱਕ ਮੈਂ ਬੇਨਤੀ ਜ਼ਰੂਰੀ ਕਰਨੀ ਹੈ ਸੰਗਤ ਜੀ, ਜਿਵੇਂ ਤੁਸੀਂ ਚਾਰੇ ਰਸਤੇ ਇਹ ਦਿੱਲੀ ਦੇ ਬੰਦ ਕੀਤੇ ਹੋਏ ਆ ਨਾ, ਇੱਕ ਗਰਭਵਤੀ ਹਰਨੀ ਜੰਗਲ ਦੇ ਵਿੱਚ ਬੈਠੀ, ਇਹ ਕੋਈ ਸਿਮਖ ਸਾਖੀ ਨਹੀਂ ਸੁਣਾਉਣ ਲੱਗਾ, ਟੂਕ ਮਾਤਰ ਹੈ। ਜੰਗਲ ਦੇ ਵਿੱਚ ਗਰਭਵਤੀ ਹਿਰਨੀ ਬੈਠੀ, ਇੱਕ ਸ਼ਿਕਾਰੀ ਆਇਆ, ਇਹਨੂੰ ਮੈਂ ਮਾਰਨਾ। ਇੱਕ ਬੰਨੇ ਉਹਨੇ ਅੱਗ ਬਾਲ ਦਿੱਤੀ, ਇੱਕ ਬੰਨੇ ਉਹਨੇ ਜਾਲ ਤਣ ਦਿੱਤਾ, ਇੱਕ ਬੰਨੇ ਸ਼ਿਕਾਰੀ ਕੁੱਤਾ ਖਿਲਾਰ ਦਿੱਤਾ ਤੇ ਇੱਕ ਬੰਨੇ ਤੀਰ ਲੈ ਕੇ ਖੜ ਗਿਆ। ਜਦੋਂ ਅੱਗ ਬਾਲੀ, ਸੇਕ ਲੱਗਾ, ਹਿਰਨੀ ਉੱਠੀ, ਉਹਨੇ ਫਿਰ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕੀਤੀ, ਮਹਾਰਾਜ ਉੱਥੇ ਤੇਰੀ ਰੱਖ ਜਿੱਥੇ ਕੋਈ ਨਹੀਂ। ਜਦੋਂ ਉਹਨੇ ਅੱਗ ਬਾਲੀ ਤੇ ਸੇਕ ਲੱਗਾ, ਉੱਠ ਕੇ ਅਰਦਾਸ ਕੀਤੀ ਤੇ ਸਾਧ ਸੰਗਤ ਜੀ ਉਸੇ ਟਾਈਮ ਤੇ ਹਨੇਰੀ ਆਈ, ਉਹ ਜਿਹੜਾ ਜਾਲ ਸੀ ਨਾ ਉੱਡ ਕੇ ਅੱਗ ਵਿੱਚ ਪੈ ਗਿਆ। ਸਤਨਾਮ ਸ੍ਰੀ ਵਾਹਿਗੁਰੂ। ਇੱਕ ਉਹਦਾ ਰਸਤਾ ਖੁੱਲ ਗਿਆ। ਮੀਂਹ ਆਇਆ, ਉਹਦੇ ਨਾਲ ਅੱਗ ਬੁਝ ਗਈ, ਉਹ ਵੀ ਰਸਤਾ ਖੁੱਲ ਗਿਆ। ਤੇ ਸੰਗਤ ਜੀ ਉਸ ਟਾਈਮ ਤੇ ਮੁੜ ਕੇ ਉਹਨੇ ਜਦੋਂ ਉਹ ਤੀਰ ਮਾਰਨ ਲੱਗਾ ਸ਼ਿਕਾਰੀ ਤੇ ਨਾਗ ਸੱਪ ਲੜ ਗਿਆ ਤੇ ਜਿਹੜਾ ਨਿਸ਼ਾਨਾ ਮਾਰਨ ਲੱਗਾ ਸੀ ਕੁੱਤੇ ਨੂੰ ਜਾ ਵੱਜਿਆ, ਉਹ ਵੀ ਰਸਤਾ ਖੁੱਲ ਗਿਆ ਤੇ ਸੱਪ ਲੜਨ ਕਰਕੇ ਆਪਣੇ ਆਪ ਉਹ ਖਤਮ ਹੋ ਗਿਆ। ਤੇ ਸੰਗਤ ਜੀ, ਇਹ ਜਿਹੜੇ ਸਾਡੇ ਜਾਲ ਤਣੇ ਹੋਏ ਨੇ ਇਸ ਬੰਦੇ ਨੇ, ਇਹਨੇ ਆਪਣੇ ਆਪ ਇਹ ਮੋਦੀ ਨੇ ਇਹ ਖਤਮ ਹੋ ਜਾਣਾ ਹੈ। ਕਿ ਜਿਵੇਂ ਜੱਸਾ ਸਿੰਘ ਰਾਮਗੜ੍ਹੀਏ ਨੇ ਇਹਦਾ ਆਸਣ ਔਰੰਗਜ਼ੇਬ ਦਾ ਚੱਕ ਕੇ ਹਰਮੰਦਰ ਸਾਹਿਬ ਅਜੇ ਆਸਣ ਪਿਆ ਏ। ਇਹ ਜੇ ਕਿਸਾਨਾਂ ਦੀਆਂ ਮੰਗਾਂ ਨਾ ਮੰਗੀਆਂ ਗਈਆਂ ਤੇ ਇਹਦਾ ਆਸਣ ਚੱਕ ਕੇ ਅਸੀਂ ਪਾਸੇ ਫੈਂਕ ਦਾਂਗੇ।
ਇੱਕ ਸੰਗਤ ਜੀ, ਇੱਕ ਮੈਂ ਵੀ ਬੇਨਤੀ ਕਰਨੀ ਚਾਹੁੰਦਾ, ਸਾਡੀਆਂ ਤੀਹ ਕਿਸਾਨ ਜਥੇਬੰਦੀਆਂ, ਇਹ ਸਾਡੇ ਜਰਨੈਲ ਨੇ, ਅੱਜ ਸਾਡੀ ਅਗਵਾਈ ਕਰ ਰਹੇ ਨੇ। ਇਹ ਤੁਹਾਡੀ ਆਵਾਜ਼ ਤੇ ਸਾਰਾ ਭਾਰਤ ਇੱਥੇ ਆ ਕੇ ਬੈਠਾ ਦਿੱਲੀ ਦੇ ਵਿੱਚ। ਇੱਥੇ ਗੱਲਾਂ ਚੱਲੀਆਂ ਏ, ਉਹ ਵੇਖ ਨਾ ਜਾਣ। ਇੱਥੇ ਕਿਸਾਨ ਬਚਾਓ ਮੋਰਚੇ ਵੱਲੋਂ ਭਾਈ ਕਿਰਪਾ ਸਿੰਘ ਜੀ ਨੱਥੂ ਵਾਲਾ ਬੈਠਾ ਏ, ਹੋਰ ਜਥੇਬੰਦੀਆਂ ਤੁਸੀਂ ਬੈਠੇ ਹੋ। ਉਹ ਇਹਨਾਂ ਸਿੰਘਾਂ ਨੇ ਜੇ ਸੜਕਾਂ ਦੇ ਉੱਤੇ ਬਹਿ ਕੇ ਪ੍ਰਸ਼ਾਦੇ ਛਕੇ ਆ, ਤੇ ਇਹਨਾਂ ਨੇ ਵੀ ਉਹਨਾਂ ਦੀਆਂ ਰੋਟੀਆਂ ਗ੍ਰਹਿਣ ਨਹੀਂ ਕੀਤੀਆਂ, ਉੱਥੇ ਥੱਲੇ ਬਹਿ ਕੇ ਪ੍ਰਸ਼ਾਦੇ ਛਕੇ ਆ। ਇਹ ਸਾਡੇ ਜਰਨੈਲ ਏ, ਮੈਂ ਇਹਨਾਂ ਨੂੰ ਸਜਦਾ ਕਰਦਾ ਏ। ਆ ਜਿਹੜੇ ਸਾਡੀ ਸੜਕ ਤੇ ਬੈਠੇ ਆ, ਇਹਨਾਂ ਨੂੰ ਸਜਦਾ ਕਰਦਾ ਏ। ਪਰ ਇੱਕ ਗੁਰੂ ਸਾਹਿਬ ਜੀ ਕਿਰਪਾ ਕਰਨ, ਅਸੀਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਚਰਨਾਂ ਤੇ ਬੈਠੇ ਹੋਏ ਆ। ਅਸੀਂ ਮੋਦੀ ਦੇ ਘਰ ਗਏ ਭੀਖ ਮੰਗਣ ਨਹੀਂ ਆਏ, ਅਸੀਂ ਉਹਦੇ ਘਰ ਆਏ ਆ, ਅਸੀਂ ਆਪਦੇ ਗੁਰੂ ਦੇ ਘਰ ਆਏ ਆ। ਪਰ ਇੱਕ ਗੱਲ ਮੋਦੀ ਸਰਕਾਰ ਨੂੰ ਸੋਚ ਲੈਣੀ ਚਾਹੀਦੀ ਹੈ, ਸੁਣੋ, ਉਹ ਜੇ ਧੰਨ ਗੁਰੂ ਅਰਜਨ ਦੇਵ ਜੀ ਨੇ ਸ਼ਾਂਤੀ ਰੱਖੀ ਤੇ ਗੁਰੂ ਹਰਗੋਬਿੰਦ ਸਾਹਿਬ ਨੇ ਕੀ ਕੀਤਾ ਫਿਰ? ਜੇ ਨਾ ਮੰਨਿਆ, ਅਸੀਂ ਸਭ ਕੁਝ ਕਰਨਾ ਜਾਣਦੇ ਹਾਂ। ਜੇ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਾਂਤੀ ਨਾਲ ਸੀਸ ਬਲੀਦਾਨ ਦਿੱਤਾ ਤੇ ਕਲਗੀਧਰ ਪਿਤਾ ਨੇ ਫਿਰ ਕੀ ਕੀਤਾ, ਪਤਾ ਨਾ ਤੁਹਾਨੂੰ ਸਾਰਿਆਂ ਨੂੰ ਇਤਿਹਾਸ ਦਾ। ਇਸ ਕਰਕੇ ਸੰਗਤ ਜੀ, ਇਹ ਕਿਰਪਾ ਕਰਨ ਸੱਚੇ ਪਾਤਸ਼ਾਹ ਜੀ, ਮੈਨੂੰ ਆ ਧੱਫਾ ਜਿਹਾ ਨਾ ਮਾਰੋ, ਇੱਕ ਮੈਂ ਧਾਰਨਾ ਬੋਲਣੀ ਹੈ, ਬਸ ਸਮਾਪਤੀ ਇੱਕ ਮਿੰਟ ਤੋਂ ਪਹਿਲਾਂ। ਹੱਥ ਸਿਰ ਤੇ ਰੱਖਿਓ ਜੀ, ਕਹਿੰਦੇ ਡੋਲਿਓ ਨਾ, ਕੋਈ ਗੱਲ ਨਹੀਂ। ਹੱਥ ਸਿਰ ਤੇ ਰੱਖਿਓ ਜੀ, ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ। ਹੱਥ ਸਿਰ ਤੇ ਰੱਖਿਓ ਜੀ, ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ। ਹੱਥ
ਰੱਖਿਓ ਜੀ, ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ। ਹੱਥ ਸਿਰ ਤੇ ਰੱਖਿਓ ਜੀ, ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ।
ਡੰਡੌਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸੰਗਤ ਜੀ, ਸਮਾਪਤੀ ਹੈ। ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸੇ ਭਾਈ ਜਸਵੀਰ ਸਿੰਘ ਜੀ, ਸੰਗਤਾਂ ਚਾਹੁੰਦੀਆਂ ਨੇ ਇਹਨਾਂ ਵਿਦਵਾਨਾਂ ਨੂੰ ਘਰੇ ਚਰਨ ਪਾਓ, ਆਪ ਉੱਥੇ ਜੋ ਆਈਪੀਡੀ ਵੱਲੋਂ ਆਯੁਰਵੈਦਿਕ, ਹੋਮਿਓਪੈਥਿਕ ਬੜੇ ਬੜੇ ਇਹ ਜੋ ਕੈਂਪ ਚੱਲ ਰਹੇ ਨੇ, ਰੈਣ ਬਸੇਰਾ ਚੱਲਿਆ ਹੈ। ਸੋ ਬਹੁਤ ਬਹੁਤ ਧੰਨਵਾਦ ਭਾਈ ਜਗਸੀਰ ਸਿੰਘ ਜੀ ਮੋਗਾ, ਜ਼ਿਲ੍ਹਾ ਪ੍ਰਧਾਨ ਆਈਪੀਡੀ, ਅਤੇ ਨਾਲ ਭਾਈ ਸੁਖਰਾਜ ਸਿੰਘ ਜੀ ਰੋਡੇ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।